ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚਾਰ ਦੇ ਉੱਪਰ ਅੰਕਿਤ ਹੈ। ਸਤਿਗੁਰੂ ਬਖਸ਼ਿਸ਼ ਕਰ ਰਹੇ ਆ। ਸੁਣ ਸੁਣ ਜੀਵਾਂ ਸੋਏ ਤੁਮਾਰੀ। ਹੇ ਅਕਾਲ ਪੁਰਖ ਪਰਮੇਸ਼ਰ, ਇੱਥੇ ਸੋਏ ਦਾ ਅਰਥ ਹੈ ਸੋਭਾ। ਸੁਣ ਸੁਣ ਜੀਵਾਂ ਸੋਏ ਤੁਮਾਰੀ, ਤੂੰ ਪ੍ਰੀਤਮ ਠਾਕੁਰ ਅਤ ਭਾਰੀ। ਤੁਮਰੇ ਕਰਤਬ ਤੁਮ ਹੀ ਜਾਣੋ, ਤੁਮਰੀ ਓਟ ਗੋਪਾਲਾ ਜੀਉ। ਗੁਰੂ ਸੰਗਤ ਜੀ, ਪਰਮੇਸ਼ਰ ਨੇ ਪੂਰਾ ਸੰਸਾਰ ਪੈਦਾ ਕੀਤਾ ਹੈ। ਇਹ ਜਿੰਨਾ ਵੀ ਹੈ ਨਾ, ਉਹਦੀ ਮਾਇਆ ਹੈ। ਸਤਿਗੁਰ ਦੇ ਬਚਨ ਹਨ, ਆਪਣੀ ਮਾਇਆ ਆਪ ਪਸਾਰੀ ਆਪੇ ਦੇਖਣ ਹਾਰਾ। ਉਹ ਇਹਦੀ ਸੰਭਾਲ ਵੀ ਕਰ ਰਿਹਾ। ਆਪਣੀ ਮਾਇਆ ਆਪ ਪਸਾਰੀ ਆਪੇ ਦੇਖਣ ਹਾਰਾ, ਨਾਨਾ ਰੂਪ ਧਰੇ ਬਹੁ ਰੰਗੀ। ਕਿੰਨੇ ਨਾਨਾ ਰੂਪ ਪਰਮੇਸ਼ਰ ਨੇ ਤਿਆਰ ਕੀਤੇ, ਪਰ ਗੱਲ ਤਾਂ ਗੁਰੂ ਸਾਹਿਬ ਕਹਿੰਦੇ ਸਭ ਤੇ ਰਹੇ ਨਿਆਰਾ। ਬਣਾਇਆ ਸੰਸਾਰ ਉਸ ਨੇ ਹੀ ਹੈ। ਆ ਕਿੰਨਾ ਕੁਝ ਆਪਾਂ ਦੇਖਦੇ ਹਾਂ, ਜੀਵ ਜੰਤ ਪਰਮੇਸ਼ਰ ਨੇ ਪੈਦਾ ਕੀਤੇ, ਉਹ ਸਾਰਿਆਂ ਦੇ ਵਿੱਚ ਹੈ। ਸਾਹਿਬ ਜੀ ਦੇ ਬਚਨ ਆ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਹੈ। ਅਸਥਾਵਰ ਜਿਹੜੇ ਦਰਖਤ ਵਗੈਰਾ, ਪਹਾੜ ਵਗੈਰਾ ਹੋ ਗਏ, ਜੰਗਮ ਜਿਹੜੇ ਪਸ਼ੂ ਤੁਰਦੇ ਫਿਰਦੇ ਆ, ਕੀੜ ਕੀੜੇ ਜਿਹੜੇ ਹਨ, ਪਤੰਗੇ ਆ ਜਿਹੜੇ ਤਿਤਲੀਆਂ ਹੋ ਗਈਆਂ ਜਾਂ ਇੱਦਾਂ ਦੇ ਪਤੰਗੇ ਜਿਹੜੇ ਹਨ, ਜਿੱਦਾਂ ਆਪਾਂ ਕਹਿ ਦਿੰਦੇ ਬੱਚੇ ਗੁੱਡੀਆਂ, ਉਹਨੂੰ ਵੀ ਆਪਾਂ ਪਤੰਗ ਕਹਿ ਦਿੰਦੇ, ਜਿਹੜੀਆਂ ਉੱਡਣ ਵਾਲੀਆਂ ਚੀਜ਼ਾਂ ਜਿਹੜੀ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ। ਹਰੇਕ ਜਗ੍ਹਾ ਉਹ ਪਰਮੇਸ਼ਰ ਸਮਾਇਆ ਹੋਇਆ ਹੈ। ਸਭ ਕਹਿੰਦੇ ਉਹਦੀ ਜਦੋਂ ਸੋਭਾ ਸੁਣਦੇ ਆ ਨਾ, ਪਰਮਾਤਮਾ ਨੇ ਕਿੱਡਾ ਵੱਡਾ ਸੰਸਾਰ ਬਣਾਇਆ।
ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰ। ਕਿੰਨੇ ਜੀਅ ਪੈਦਾ ਕਰ ਦਿੱਤੇ। ਦੇਖੋ, ਇੰਨਾ ਕੁਛ ਬਣਾ ਕੇ ਔਰ ਕਿਸੇ ਦੇ ਨਾਲ ਕਿਸੇ ਦੀ ਸ਼ਕਲ ਨਹੀਂ ਮਿਲਦੀ। ਜੇ ਸ਼ਕਲ ਮਿਲਦੀ ਹੈ, ਵਿਚਾਰ ਨਹੀਂ ਮਿਲਦੇ। ਜੇ ਨਾ ਇੱਕੋ ਜਿਹੀਆਂ ਸ਼ਕਲਾਂ ਬਣ ਜਾਂਦੀਆਂ, ਫਿਰ ਕਿੱਥੋਂ ਅਸੀਂ ਭੇਦ ਲੱਭਣਾ ਸੀ, ਪਤੀ ਕੌਣ ਆ, ਪਿਤਾ ਕੌਣ ਆ, ਪੁੱਤਰ ਕੌਣ ਤੇ ਬੱਚਾ ਕੌਣ ਹੈ। ਇੱਕੋ ਜਿਹੀਆਂ ਸ਼ਕਲਾਂ ਹੋ ਜਾਣੀਆਂ ਸੀ। ਇਹ ਸਤਿਗੁਰ ਦੀ ਖੇਲ ਹੈ। ਸਭ ਕਹਿੰਦੇ ਬਾਣੀ ਵਿੱਚ, ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਪਰ ਜੋ ਉਹਨੇ ਬਣਾਇਆ ਉਹਦੇ ਵਿੱਚ ਵੀ ਹੈ ਤੇ ਉਹ ਤੋਂ ਨਿਆਰਾ ਵੀ ਹੈ, ਨਿਰਲੇਪ ਵੀ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਊਂਠ ਬਣਾ ਦਿੱਤੇ, ਹਾਥੀ ਬਣਾ ਦਿੱਤੇ, ਇਨਸਾਨ ਬਣੇ ਆ। ਹੁਣ ਕੋਈ ਬੰਦਾ ਕਵੇ, ਕਿਉਂਕਿ ਜਿਹੜੇ ਡਿਜ਼ਾਈਨਰ ਹੁੰਦੇ ਆ ਨਾ, ਉਹ ਲੋਕਾਂ ਦੀ ਸੋਚ ਦੇ ਉੱਪਰ ਚੱਲਦੇ ਵੀ ਲੋਕਾਂ ਨੂੰ ਕੀ ਚਾਹੀਦਾ ਹੈ। ਅੱਜ ਕੱਲ੍ਹ ਬਹੁਤ ਚੱਲਦਾ ਹੈ। ਉਹ ਡਿਜ਼ਾਈਨ ਕਰਦੇ ਆ ਜੋ ਲੋਕਾਂ ਨੂੰ ਪਸੰਦ ਹੈ, ਪਰ ਪਰਮੇਸ਼ਰ ਨੇ ਡਿਜ਼ਾਈਨ ਕੀਤਾ ਜੋ ਉਹਨੂੰ ਪਸੰਦ ਹੈ। ਉਹ ਸਾਨੂੰ ਥੋੜ੍ਹੇ ਪਸੰਦ ਹੈ ਰੱਬ ਦੀ ਬਣਾਈ ਹੋਈ ਸ਼ਕਲ। ਲੋਕੀ ਦਾੜ੍ਹੀਆਂ, ਮੁੱਛਾਂ, ਬਾਲ ਕੇਸ ਸਿਰ ਦੇ ਵੀ ਕਟਾ ਲਏ, ਤੇ ਉਹ ਬਹੁਤ ਤਾਤ ਉਹਨਾਂ ਲੋਕਾਂ ਦੀ ਹੈ। ਤੇ ਰੱਬ ਨੇ ਆਪਣਾ ਫੈਸਲਾ ਥੋੜ੍ਹੇ ਬਦਲਿਆ ਵੀ ਇਹ ਲੋਕ ਪੈਸਾ ਵੀ ਖਰਾਬ ਕਰਦੇ ਆ, ਨਾਈਆਂ ਦੀਆਂ ਦੁਕਾਨਾਂ ਤੇ ਜਾਂਦੇ ਆ ਤੇ ਸਮਾਂ ਵੀ ਖਰਾਬ ਕਰਦੇ ਆ, ਤੇ ਕਿਉਂ ਨਹੀਂ ਮੈਂ ਫਿਰ ਇੱਦਾਂ ਦੇ ਬਣਾ ਦੇਵਾਂ, ਸਾਰੇ ਦਾੜ੍ਹੀ ਮੁੱਛਾਂ ਤੋਂ ਬਗੈਰ ਹੀ ਬਣਾ ਦੇਵਾਂ ਥੋੜ੍ਹੇ ਜਿਹੇ। ਪਰ ਜਿਹੜੇ ਉਹਨੇ ਬਣਾਏ ਨਾ ਸਾਧ ਸੰਗਤ ਜੀ, ਡਿਜ਼ਾਈਨ ਜਿਹੜਾ ਹੈ, ਡਿਜ਼ਾਈਨਰ ਉਹ ਇੱਕੋ ਹੀ ਆ ਪਰਮੇਸ਼ਰ। ਉਹਨੇ ਸ਼ਕਲ ਬਣਾ ਦਿੱਤੀ। ਪਰਮੇਸ਼ਰ ਨੇ, ਅਕਾਲ ਪੁਰਖ ਨੇ ਜੋ ਸਰੂਪ ਬਣਾਇਆ। ਤੇ ਸਿੱਖ ਕਿਸੇ ਸਰੀਰ ਦਾ ਨਾਮ ਸਿੱਖ ਨਹੀਂ ਹੈ, ਕਿਉਂਕਿ ਪਰਮਾਤਮਾ ਵੀ ਦੇਹ ਤੋਂ ਬਗੈਰ, ਰੂਪ ਨਾ ਰੇਖ ਨਾ ਰੰਗ ਕਿਛ ਤਰਹਿ ਗੁਣ ਤੇ ਪ੍ਰਭ ਭਿੰਨ। ਪਰਮਾਤਮਾ ਵੀ ਦੇਹ ਤੋਂ ਬਿਨਾਂ ਹੈ, ਸਰੀਰ ਤੋਂ ਬਿਨਾਂ, ਤੇ ਗੁਰੂ ਵੀ ਸਰੀਰ ਤੋਂ ਬਿਨਾਂ ਹੈ, ਤੇ ਸਿੱਖ ਵੀ ਸਰੀਰ ਤੋਂ ਬਿਨਾਂ। ਤੁਸੀਂ ਕਿੱਦਾਂ ਸਵਾਲ ਖੜਾ ਹੋ ਸਕਦਾ ਮਨ ਦੇ ਵਿੱਚ ਵੀ ਸਿੱਖ, ਅਸੀਂ ਸਿੱਖ ਹਾਂ। ਬਾਣੀ ਕਿਹਨੂੰ ਸਿੱਖ ਕਹਿੰਦੀ ਹੈ? ਸ਼ਬਦ ਗੁਰੂ ਕਿਹਨੂੰ ਕਹਿੰਦੀ ਹੈ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜਾ ਸਾਡੀ ਸੁਰਤ ਹੈ ਉਹ ਸਿੱਖ ਹੈ। ਇਨਸਾਨ ਉਹਨੇ ਪੈਦਾ ਕਰ ਦਿੱਤੇ, ਪਰਮੇਸ਼ਰ ਨੇ ਰੂਪ ਬਣਾਇਆ, ਸਾਰਾ ਕੁਝ ਬਣਾਇਆ ਔਰ ਇੰਨਾ ਕੁ ਸੋਹਣਾ ਬਣਾਇਆ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਦੇਖ ਕੇ ਆਖਿਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਹੇ ਪਰਮੇਸ਼ਰ, ਤੂੰ ਬੇਅੰਤ ਹੈ। ਉਹ ਪਰਮੇਸ਼ਰ ਜਿਹੜਾ ਸਾਰੇ ਸੰਸਾਰ ਦੇ ਵਿੱਚ ਵਿਆਪਕ ਵੀ ਹੈ ਤੇ ਨਿਆਰਾ ਵੀ ਹੈ। ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ। ਉਸਨੇ ਇਹ ਸੰਸਾਰ ਪੈਦਾ ਕਰ ਲਿਆ। ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਰਾਰ। ਸਾਰਿਆਂ ਤੋਂ ਨਿਆਰਾ ਹੈ। ਗੁਰੂ ਸਾਹਿਬ ਕਹਿੰਦੇ ਜਦੋਂ ਮੈਂ ਉਹਦੀ ਸੋਭਾ ਦੇਖਦਾ, ਪਰਮਾਤਮਾ ਨੇ ਕਿੰਨਾ ਕੁਝ ਪੈਦਾ ਕੀਤਾ ਹੈ, ਤੇ ਮੈਨੂੰ ਬੜਾ ਮਨ ਦੇ ਵਿੱਚ ਅੱਛਾ ਲੱਗਦਾ ਹੈ। ਉਹ ਸਾਰੀ ਜਗ੍ਹਾ ਹੈ। ਗੁਰੂ ਸਾਹਿਬ ਕਹਿੰਦੇ ਅਕਲ ਕਲਾ ਭਰਪੂਰ ਰਿਹਾ, ਸੁਣ ਸੁਣ ਜੀਵਾ ਸੋਏ ਤੁਮਾਰੀ, ਤੂੰ ਪ੍ਰੀਤਮ ਠਾਕੁਰ ਅਤ ਭਾਰੀ। ਤੂੰ ਮਾਲਕ ਹੈ ਔਰ ਬਹੁਤ ਵੱਡਾ ਹੈ। ਤੁਮਰੇ ਕਰਤਬ ਤੁਮ ਹੀ ਜਾਣੋ। ਅਸੀਂ ਆਪਣਾ ਫਰਜ਼ ਭੁੱਲ ਜਾਂਦੇ ਹਾਂ। ਕਰਤੱਵ ਦਾ ਇੱਥੇ ਅਰਥ ਹੈ ਫਰਜ਼। ਅਕਾਲ ਪੁਰਖ ਆਪਣਾ ਫਰਜ਼ ਨਹੀਂ ਭੁੱਲਦਾ। ਸਾਨੂੰ ਸਮੇਂ ਸਿਰ ਖਾਣ ਵਾਸਤੇ ਵੀ ਦੇ ਰਿਹਾ, ਪਹਿਨਣ ਵਾਸਤੇ, ਜੋ ਸਾਨੂੰ ਜ਼ਿੰਦਗੀ ਵਿੱਚ ਚਾਹੀਦਾ ਉਹ ਸਾਰਾ ਕੁਝ ਦਿੰਦਾ। ਵੱਖਰੀ ਗੱਲ ਹੈ ਕਿ ਮੈਂ ਮੇਰੀ ਮਿਹਨਤ ਹੈ, ਮੈਂ ਕੀਤਾ, ਮੇਰੇ ਪਿਤਾ ਜੀ ਦੇ ਗਏ। ਨਹੀਂ, ਉਹ ਆਪਣਾ ਫਰਜ਼ ਜਾਣਦਾ, ਕਿਹਨੂੰ ਕਦੋਂ ਚਾਹੀਦਾ, ਕੀ ਚਾਹੀਦਾ, ਕਿਵੇਂ ਚਾਹੀਦਾ, ਸਾਰਾ ਕੁਝ ਦੇ ਦਿੰਦੇ। ਤੇ ਆਪਣੇ ਫਰਜ਼ ਨੂੰ ਚੰਗੀ ਤਰ੍ਹਾਂ ਸਭ ਕਹਿੰਦੇ ਜਾਣਦਾ ਹੈ। ਤੁਮਰੇ ਕਰਤਬ ਤੁਮ ਹੀ ਜਾਣੋ, ਤੁਮਰੀ ਓਟ ਗੋਪਾਲਾ ਜੀਓ। ਗੁਣ ਗਾਵਤ ਮਨ ਹਰਿਆ ਹੋਵੈ, ਕਥਾ ਸੁਣਤ ਮਲ ਸਗਲੀ ਖੋਵੈ। ਗੁਣ ਗਾਉਣ ਦੇ ਨਾਲ ਮਨ ਹਰਿਆ ਕਿੱਦਾਂ ਹੁੰਦਾ? ਜੋ ਆਪ ਜੀ ਰੋਜ਼ ਸੰਗਤ ਕਰਦੇ ਹੋ ਨਾ, ਇਹ ਮਨ ਹਰੇ ਦੀ ਨਿਸ਼ਾਨੀ ਹੈ। ਗੁਰੂ ਦੀ ਗੱਲ ਚੰਗੀ ਲੱਗਣੀ, ਗੁਰੂ ਦੀ ਕੀਰਤੀ ਚੰਗੀ ਲੱਗਣੀ, ਇਹ ਮਨ ਹਰੇ ਦੀ ਨਿਸ਼ਾਨੀ। ਸੁੱਕੇ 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 ਦੇ ਉੱਪਰ ਤੁਸੀਂ ਕੁਝ ਵੀ ਨਹੀਂ ਹੋ ਸਕਦਾ। ਜਿਹੜੇ ਮਨ ਸੁੱਕੇ ਪਏ ਆ ਨਾ, ਉਹਨਾਂ ਨੂੰ ਕੋਈ ਅਸਰ ਵੀ ਨਹੀਂ ਹੁੰਦਾ, ਕਿਉਂਕਿ ਜਿਹੜੇ ਸੰਗਤ ਕਰਦੇ ਆ ਨਾ, ਉਹਨਾਂ ਨੂੰ ਸਮਝ ਹੈ। ਜਿੱਦਾਂ ਆਪਾਂ ਰੋਜ਼ ਸਕੂਲ ਬੱਚਾ ਜਾਂਦਾ ਹੈ, ਬੱਚੇ ਨੂੰ ਪਤਾ ਵੀ ਜਾਊਂਗਾ, ਪੜ੍ਹੂੰਗਾ ਤੇ ਜਾਂ ਮੈਨੂੰ ਜਾ ਕੇ ਸਫਲਤਾ ਪ੍ਰਾਪਤ ਹੋਣੀ ਹੈ। ਤੇ ਆਪਾਂ ਸੋਚੀਏ ਵੀ ਮਹੀਨੇ ਬਾਅਦ ਹੀ ਵੀ ਜਾਣਾ ਸਕੂਲ, ਸਾਲ ਬਾਅਦ ਹੀ ਜਾਣਾ ਸਕੂਲ, ਤੇ ਉਹਨੂੰ ਕੀ ਪ੍ਰਾਪਤੀ ਹੋਈ? ਹੁਣ ਜਿਨ੍ਹਾਂ ਨੇ ਸੋਚਿਆ ਵੀ ਹਫ਼ਤੇ ਬਾਅਦ ਹੀ ਗੁਰਦੁਆਰੇ ਜਾਣਾ, ਮਹੀਨੇ ਬਾਅਦ ਹੀ ਗੁਰਦੁਆਰੇ ਜਾਣਾ, ਜਾਂ ਕੰਮ ਪਵੇ ਗੁਰਦੁਆਰੇ ਜਾਣਾ, ਜਾਂ ਕਿਸੇ ਰਿਸ਼ਤੇਦਾਰ ਨੇ ਪਾਠ ਰਖਾਇਆ ਤਾਂ ਗੁਰਦੁਆਰੇ ਜਾਣਾ, ਤੇ ਉਹ ਤਾਂ ਆਪਣੇ ਫਰਜ਼ ਜਾਣਦਾ ਹੈ, ਤੇ ਸਾਨੂੰ ਕਿੱਦਾਂ ਸਮਝ ਆਏਗੀ? ਤੇ ਜਿਨ੍ਹਾਂ ਦਾ ਮਨ ਹਰਿਆ ਨਾ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਤੇ ਮਨ ਹਰੇ ਦੀ ਨਿਸ਼ਾਨੀ ਹੈ ਕਿ ਗੁਰੂ ਦੀਆਂ ਗੱਲਾਂ ਚੰਗੀਆਂ ਲੱਗਦੀਆਂ। ਗੁਣ ਗਾਵਤ ਮਨ ਹਰਿਆ ਹੋਵੇ, ਕਥਾ ਸੁਣਤ ਮਲ ਸਗਲੀ ਖੋਵੈ। ਕਥਾ ਦਾ ਅਰਥ ਹੁੰਦਾ ਸਿਫਤ ਸਲਾਹ ਦੀਆਂ ਗੱਲਾਂ। ਆਪਾਂ ਸਿਫਤ ਸਲਾਹ ਕਰ ਰਹੇ ਹਾਂ ਨਾ ਪਰਮੇਸ਼ਰ ਦੀ। ਉਹ ਕਿੱਡਾ ਬੇਅੰਤ ਹੈ, ਕਿੰਨਾ ਦਿਆਲੂ ਹੈ। ਕਥਾ ਸੁਣਤ ਮਲ ਸਗਲੀ ਖੋਵੈ, ਭੇਟਤ ਸੰਗ ਸਾਧ ਸੰਤਨ ਕੈ। ਜਦੋਂ ਗੁਰੂ ਦਾ ਸੰਗ, ਗੁਰੂ ਦੇ ਪਿਆਰਿਆਂ ਦਾ ਸੰਗ ਹੁੰਦਾ, ਸਦਾ ਜਪੋ ਦਿਆਲਾ ਜੀਉ, ਫਿਰ ਮੈਂ ਹਮੇਸ਼ਾ ਹੀ ਉਸ ਦਿਆਲ ਪਰਮੇਸ਼ਰ ਅਕਾਲ ਪੁਰਖ ਨੂੰ ਜਪਣਾ ਕਰਾਂ। ਪ੍ਰਭ ਆਪਣਾ ਸਾਸ ਸਾਸ ਸਮਾਰੋ, ਮੈਂ ਉਹਨੂੰ ਸਾਸ ਸਵਾਸ ਉਹਨੂੰ ਯਾਦ ਕਰਦਾ। ਸਿਮਰਨ ਦਾ ਅਰਥ ਕੀ ਹੁੰਦਾ? ਯਾਦ ਕਰਨਾ। ਅੱਜ ਕੱਲ੍ਹ ਬੜੇ ਤਰੀਕੇ ਨਿਕਲੇ ਆ ਸਿਮਰਨ ਕਰਨ ਦੇ, ਪਰ ਗੁਰੂ ਸਾਹਿਬ ਨੇ ਜਿਹੜਾ ਤਰੀਕਾ ਦੱਸਿਆ ਨਾ, ਗੁਰੂ ਅਰਜਨ ਸਾਹਿਬ ਜੀ ਨੇ, ਕਹਿੰਦੇ ਭਾਈ ਤੂੰ ਆਪਣੇ ਘਰ ਆਵੇਂ ਨਾ, ਤੈਨੂੰ ਘਰ ਦੇਖੇ ਤੇ ਤੇਰੇ ਮੂੰਹ ਦੇ ਵਿੱਚੋਂ ਨਿਕਲੇ ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਮੈਨੂੰ ਇੰਨਾ ਸੋਹਣਾ ਘਰ ਬਖਸ਼ਿਸ਼ ਕੀਤਾ। ਯਾਦ ਕਰਨਾ ਮਤਲਬ ਸਿਮਰਨ ਹੈ ਉਹਦੀਆਂ ਦਾਤਾਂ ਨੂੰ। ਪ੍ਰਸ਼ਾਦਾ ਛਕਣ ਲੱਗਾ ਕਿ ਸਤਿਗੁਰੂ ਸ਼ੁਕਰ, ਉਹ ਵੀ ਲੋਕੀ ਆ ਜਿਹੜੇ ਕੂੜੇ ਦੇ ਵਿੱਚੋਂ ਕੱਢ ਕੇ ਵੀ ਖਾ ਲੈਂਦੇ ਆ, ਤੂੰ ਮੈਨੂੰ ਇੰਨਾ ਕੁਛ ਦਿੱਤਾ ਹੈ। ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹਿ। ਜਹ ਪ੍ਰਸਾਦ ਬਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਗੁਰੂ ਸਾਹਿਬ ਕਹਿੰਦੇ ਉਹਦੀਆਂ ਦਾਤਾਂ ਨੂੰ ਦੇਖ ਕੇ ਉਹਨੂੰ ਯਾਦ ਕਰਨਾ ਉਹਦਾ ਸਿਮਰਨ ਹੈ, ਉਹਦੀ ਭਗਤੀ ਹੈ। ਤੇ ਇਸ ਕਰਕੇ ਸਵਾਸ ਸਵਾਸ ਦਾ ਮਤਲਬ ਹੀ ਹੈ ਵੀ ਸਤਿਗੁਰੂ ਮਹਾਰਾਜ ਨੀਂਦ ਨਹੀਂ ਆ ਰਹੀ, ਲੋਕੀ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਆ, ਤੂੰ ਮੈਨੂੰ ਨੀਂਦ ਬਖਸ਼ਿਸ਼ ਕੀਤੀ। ਆ ਪੜ੍ਹਦੇ ਆ ਨਾ ਤੁਸੀਂ ਬਾਣੀ ਦੇ ਵਿੱਚ, ਇਸੇ ਪੌੜੀ ਦੇ ਵਿੱਚ, ਇਸੇ ਅਸ਼ਟਪਦੀ ਦੇ ਵਿੱਚ, ਜਹ ਪ੍ਰਸਾਦ ਸੁਖ ਸੇਜ ਸੁਈਜੈ, ਕਹਿੰਦੇ ਮਨ ਆਠ ਪਹਿਰ ਤਾਂ ਕਾ ਜਸ ਗਵੀਜੈ। ਨੀਂਦ ਵੀ ਉਹਦੀ ਦਾਤ ਹੈ। ਆ ਠੰਡਾ ਪਾਣੀ ਪੀ ਰਹੇ ਹੋ ਨਾ, ਉਹ ਵੀ ਦਾਤ ਹੈ। ਜਹ ਪ੍ਰਸਾਦ ਪੀਵੇ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ, ਕੋਈ ਮੁੱਲ ਨਹੀਂ ਹਵਾ ਦਾ। ਕਿੱਡਾ ਵੱਡਾ ਪਰਮੇਸ਼ਰ ਹੈ। ਸਭ ਕਹਿੰਦੇ ਉਹਨੂੰ ਸਵਾਸ ਸਵਾਸ ਯਾਦ ਕਰ। ਪ੍ਰਭ ਆਪਣਾ ਸਾਸ ਸਾਸ ਸਮਾਰੋ। ਪਰ ਇਹ ਕਿੱਥੋਂ ਸਮਝ ਆਉਂਦੀ ਹੈ? ਇਹ ਮਤ ਗੁਰ ਪ੍ਰਸਾਦ ਮਨ ਧਾਰੋ।
ਮਤ ਸ਼ਬਦ ਤੁਸੀਂ ਸਹਿਜ ਪਾਠ ਕਰਦੇ ਹੋ, ਮਤ ਸ਼ਬਦ ਬਹੁਤ ਵਾਰੀ ਆਉਂਦਾ, ਤੱਤੇ ਨੂੰ ਔਂਕੜ ਵੀ ਆਉਂਦਾ ਤੇ ਤੱਤਾ ਮੁਕਤਾ ਵੀ ਆਉਂਦਾ, ਮੰਮਾ ਤੱਤਾ, ਮਤ ਤੱਤੇ ਨੂੰ ਔਂਕੜ ਵੀ ਆਉਂਦਾ। ਇੱਥੇ ਮਤ ਦੇ ਤੱਤੇ ਨੂੰ ਸਿਹਾਰੀ, ਇਹ ਮਤ, ਇਹ ਅਕਲ ਜਿਹੜੀ ਆ, ਗੁਰ ਪ੍ਰਸਾਦ ਮਨ ਧਾਰੋ, ਗੁਰੂ ਦੀ ਕਿਰਪਾ ਦੇ ਨਾਲ ਮੈਂ ਇਹਨੂੰ ਮਨ ਦੇ ਵਿੱਚ ਧਾਰਨ ਕਰਦਾ। ਤੁਮਰੀ ਕਿਰਪਾ ਤੇ ਹੋਏ ਪ੍ਰਗਾਸਾ, ਸਰਬ ਮਿਆ ਪ੍ਰਤਪਾਲਾ ਜੀਉ। ਤੁਮ ਤੇਰੀ ਕਿਰਪਾ ਦੇ ਨਾਲ ਹੇ ਸਤਿਗੁਰੂ ਜੀ, ਤੁਮਰੀ ਕਿਰਪਾ ਤੇ ਹੋਏ ਪ੍ਰਗਾਸਾ, ਇਹ ਚਾਨਣ ਹੁੰਦਾ ਹੈ। ਸਰਬ ਮਿਆ ਪ੍ਰਤਪਾਲਾ ਜੀਉ, ਮਿਆ ਦਾ ਅਰਥ ਹੁੰਦਾ ਦਇਆ ਕਰਦਾ। ਸਤ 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 ਪ੍ਰਭ ਸੋਈ, ਇਹ ਸ਼ਬਦ ਬਾਣੀ ਦੇ ਵਿੱਚ ਬਹੁਤ ਵਾਰੀ ਆਉਂਦੇ ਆ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਵਿੱਚ ਹੀ ਹੈ। ਇਹਨੂੰ ਪੜ੍ਹਨ ਦਾ ਤਰੀਕਾ ਕੀ ਹੈ? ਜੇ ਤਿੰਨ ਵਾਰੀ ਸ਼ਬਦ ਆਉਂਦਾ, ਦੋ ਵਾਰੀ ਇੱਧਰ ਪੜ੍ਹਨਾ, ਤੀਸਰੀ ਵਾਰੀ ਉੱਧਰ ਪੜ੍ਹਨਾ ਹੈ, ਵਿਸ਼ਰਾਮ ਦੇ ਕੇ। ਜਿੱਦਾਂ ਪੜ੍ਹਦੇ ਆਪਾਂ, ਸੱਚ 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 ਸਭ ਕੀਨਾ, ਕੋਟ ਮਧੇ ਕਿਨੇ ਬਿਰਲੇ ਚੀਨਾ। ਭਲਾ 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 ਤੇਰਾ ਰੂਪ, ਅਤ ਸੁੰਦਰ ਅਪਾਰ ਨੂਪ। ਤੇ ਆਪਣੇ ਆਪ ਹੀ ਉਹਦਾ ਅਰਥ ਬਣਦਾ ਸੱਤ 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 ਪ੍ਰਭ ਸੋਈ। ਸੱਤ ਸ਼ਬਦ ਵੀ ਬਾਣੀ ਦੇ ਵਿੱਚ ਆਉਂਦਾ, ਤੱਤੇ ਨੂੰ ਔਂਕੜ ਵੀ ਆਉਂਦਾ, ਸੱਸਾ ਤੇ ਤੱਤਾ ਵੀ ਆਉਂਦਾ। ਜਦੋਂ ਤੱਤੇ ਨੂੰ ਔਂਕੜ ਆਉਂਦਾ, ਉਹਦਾ ਅਰਥ ਹੈ ਦਾਨ ਜਾਂ ਸੰਤੋਖੀ, ਸੰਤੋਖ ਦੇ ਨਾਲ ਸੱਤ ਆਉਂਦਾ। ਇੱਥੇ ਸੱਤ ਹੈ ਹੋਂਦ ਵਾਲਾ, ਜਦੋਂ ਆਪਣਾ ਸੱਤ ਗੁਰ ਪ੍ਰਸਾਦ, ਉਹ ਸੱਤ ਹੈ, ਹੋਂਦ ਵਾਲਾ ਹੈ। ਸੱਤ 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 ਪ੍ਰਭ ਸੋਈ, ਸਦਾ ਸਦਾ ਸਦ ਆਪੇ ਹੋਈ। ਉਹ ਇੱਕ ਦਿਨ ਨਹੀਂ ਹੈ ਕਿ ਪ੍ਰਮਾਤਮਾ ਨੇ ਅੱਜ ਕਿਰਪਾ ਕੀਤੀ, ਪ੍ਰਮਾਤਮਾ ਅੱਜ ਦਿਆਲੂ ਹੋਇਆ। ਆ ਕਿਹਾ ਜਾਂਦਾ ਨਾ ਜਦੋਂ ਕਥਾ ਕਰਦੇ ਆ, ਅੱਜ ਪ੍ਰਮਾਤਮਾ ਜਦੋਂ ਨਾ ਗੁਰੂ ਸਾਹਿਬ ਜੀ ਦਇਆ ਦੇ ਘਰ, ਗੁਰੂ ਤਾਂ ਹਮੇਸ਼ਾ ਹੀ ਦਇਆ ਦੇ ਘਰ ਵਿੱਚ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ, ਏਕ ਨਦਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਏ। ਉਹ ਤਾਂ ਹਮੇਸ਼ਾ ਹੀ ਦਿਆਲਤਾ ਦੇ ਘਰ ਦੇ ਵਿੱਚ ਹੈ, ਹਮੇਸ਼ਾ ਹੀ ਦਇਆ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਸਭ ਜੀ ਕਿਰਪਾ ਕਰਦੇ ਆ। ਕਹਿੰਦੇ ਉਹ ਪ੍ਰਮਾਤਮਾ ਅਕਾਲ ਪੁਰਖ ਜਿਹੜਾ ਹੈ ਉਹ ਸਦਾ ਹੈ। ਸਤ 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 ਪ੍ਰਭ ਸੋਈ, ਸਦਾ ਸਦਾ ਸਦ ਆਪੇ ਹੋਈ। ਚਲਤ ਤੁਮਾਰੇ ਪ੍ਰਗਟ ਪਿਆਰੇ, ਦੇਖ ਨਾਨਕ ਭਏ ਨਿਹਾਲਾ ਜੀਉ। ਇਹ ਸਤਿਗੁਰੂ ਮਹਾਰਾਜ ਦੇ ਜਿਹੜੇ ਕੌਤਕ ਆ ਪ੍ਰਗਟ ਰੂਪ ਦੇ ਵਿੱਚ ਆ, ਸਾਰਾ ਕੁਝ ਦੇਖ ਰਿਹਾ।
ਜਿਨ੍ਹਾਂ ਨੇ ਦੇਖਿਆ ਉਹਨਾਂ ਨੇ ਕਿਹਾ ਬਿਸਮਾਦ ਨਾਦ, ਬਿਸਮਾਦ ਭੇਦ, ਬਿਸਮਾਦ ਜੀ, ਬਿਸਮਾਦ ਭੇਦ, ਬਿਸਮਾਦ ਰੰਗ, ਬਿਸਮਾਦ ਰੂਪ, ਉਹ ਸਭ ਕੁਝ ਬਿਸਮਾਦ ਹੈ। ਵੇਖ ਵਿਡਾਣ ਰਿਹਾ ਬਿਸਮਾਦ ਨਾਨਕ ਬੂਝਣ ਪੂਰੇ ਭਾਰ। ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ, ਤੇ ਸਤਿਗੁਰੂ ਕਹਿੰਦੇ ਭਾਈ ਉਹ ਪ੍ਰਤੱਖ ਰੂਪ ਦੇ ਵਿੱਚ ਹੈ, ਪ੍ਰਤੱਖ ਰੂਪ ਸੰਸਾਰ ਦੇ ਵਿੱਚ ਉਹ ਵਿਚਰ ਰਿਹਾ ਹੈ। ਉਸ ਤੋਂ ਬਿਨਾਂ ਸੰਸਾਰ ਦੇ ਵਿੱਚ ਕੋਈ ਵੀ ਨਹੀਂ ਹੈ। ਅਕਾਲ ਪੁਰਖ ਹੈ, ਉਹ ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ, ਉਹੀ ਸੱਤ ਹੈ, ਉਹ ਸਦਾ ਹੈ। ਸਤ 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 ਪ੍ਰਭ ਸੋਈ, ਸਦਾ ਸਦਾ ਸਦ ਆਪੇ ਹੋਈ, ਚਲਤ ਤੁਮਾਰੇ ਪ੍ਰਗਟ ਪਿਆਰੇ, ਦੇਖ ਨਾਨਕ ਭਏ ਨਿਹਾਲਾ ਜੀ। ਉਹ ਪਰਮਾਤਮਾ ਕਿੱਥੇ ਨਹੀਂ ਹੈ, ਸਭ ਜਗ੍ਹਾ ਹੈ। ਔਰ ਸਾਰੇ ਹੀ ਉਹਨੇ ਜੀਵ ਜੰਤੂ ਪੈਦਾ ਕਰਕੇ ਉਹਨਾਂ ਦਾ ਧਿਆਨ ਵੀ ਉਹ ਰੱਖਦਾ ਹੈ। ਸਾਨੂੰ ਭੁੱਲ ਜਾਂਦਾ ਹੈ। ਚੌਵੀ ਘੰਟਿਆਂ ਵਿੱਚ ਕਦੇ ਕਦੇ ਰੱਬ ਯਾਦ ਆਉਂਦਾ ਹੈ, ਗੁਰੂ ਯਾਦ ਆਉਂਦਾ ਹੈ। ਉਹਨੂੰ ਕਦੇ ਵੀ ਨਹੀਂ ਭੁੱਲਦਾ ਸੰਸਾਰ। ਉਹ ਆਪਣੇ ਪੈਦਾ ਕੀਤੇ ਹੋਏ ਨੂੰ ਦੇਖ ਰਿਹਾ ਹੈ। ਆ ਪੜ੍ਹਦੇ ਹੋ ਨਾ ਆਸਾ ਕੀ ਵਾਰ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ, ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਂਦਾ। ਪਰ ਨਾਲ ਕਹਿੰਦੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਕਹਾ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਉਹ ਸਭ ਕੁਝ ਕਰਦਾ ਹੈ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮਿਹਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਉਹ ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ ਤੇ ਉਹਦੇ ਵਿੱਚ ਇਹ ਗੁਣ ਹੈ। ਰੱਬ ਜਿਹੜਾ ਨਾ ਉਹਦੀ ਪਹਿਚਾਣ ਗੁਰੂ ਸਾਹਿਬ ਨੇ ਦੱਸੀ। ਕਦੇ ਭੁਲੇਖਾ ਕਹਿੰਦੇ ਸਿੱਖ ਨਾ ਖਾ ਜਾਏ। ਤੇ ਜੋ ਉਹਨੇ ਬਣਾਇਆ, ਮੈਂ ਜਿੱਦਾਂ ਬੇਨਤੀ ਕੀਤੀ ਨਾ, ਉਹਨੇ ਡਿਜ਼ਾਈਨ ਤਿਆਰ ਕਰ ਲਿਆ, ਬਹੁਤ ਵੱਡਾ ਡਿਜ਼ਾਈਨਰ ਹੈ। ਉਹਨੇ ਜੋ ਬਣਾਇਆ ਨਾ, ਤੇ ਆਪਾਂ ਕਹੀਏ ਵੀ ਉਹਨੇ ਇਨਸਾਨ ਬਣਾਏ, ਗੁਰੂ ਸਾਹਿਬ ਨੇ ਉਹਨੇ ਇੱਕ ਵਾਰੀ ਬਣਾ ਦਿੱਤਾ। ਹੁਣ ਉਹਨੇ ਹਾਥੀ ਬਣਾਇਆ ਵੀ ਲੋਕਾਂ ਨੂੰ ਪਸੰਦ ਨਹੀਂ ਤੇ ਦੂਸਰੀ ਤਰ੍ਹਾਂ ਦਾ ਬਣਾ ਦਿਆਂ। ਲੋਕੀ ਪੁੱਛਣਗੇ ਕਿਹੜਾ ਜਾਨਵਰ ਆ ਗਿਆ ਨਵਾਂ, ਹਾਥੀ ਹੈ, ਘੋੜੇ ਆ, ਜੋ ਵੀ ਮਤਲਬ ਨਸਲਾਂ ਉਹਦੀਆਂ ਅਲੱਗ-ਅਲੱਗ ਹੈ, ਪਰ ਉਹਦੇ ਨਾਮ ਇੱਕੋ ਰੱਖ ਦਿੱਤੇ ਪਰਮੇਸ਼ਰ ਨੇ। ਇਨਸਾਨ ਹੈ ਤੇ ਇਨਸਾਨ ਜਿਹੜਾ ਹੈ ਗੁਰੂ ਸਾਹਿਬ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਜਿਹਨੂੰ ਆਪਾਂ ਪੜ੍ਹਦੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ, ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਹਨੇ ਪੂਰਾ ਸੰਸਾਰ ਪੈਦਾ ਕੀਤਾ। ਆ ਵਿਤਕਰੇ ਜਿਹੜੇ ਅੱਜ ਤੋਂ ਨਹੀਂ ਹੋ ਰਹੇ, ਤਾਂ ਸਦੀਆਂ ਤੋਂ ਹੋ ਰਹੇ ਆ। ਅੱਗੇ ਧਾਰਮਿਕ ਲੜਾਈ ਹੁੰਦੀ ਸੀ, ਧਾਰਮਿਕ ਲੜਾਈ, ਸਾਡੇ ਸਾਹਮਣੇ ਉਹ ਉਦਾਹਰਨ ਹੈ ਨਾ ਗੁਰੂ ਨਾਨਕ ਸਾਹਿਬ ਜੀ ਦੀ। ਉਹਨਾਂ ਨੇ ਪੁੱਛਿਆ, ਗੁਰੂ ਸਾਹਿਬ ਜੀ ਨੇ ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।